24 ਸਾਲਾਂ ਦੇ ਭੱਦਰ ਪੁਰਸ਼ ਨੇ ਜੀ, ਇਹਨਾਂ ਨੂੰ ਫੜਿਆ ਗਿਆ ਔਰ ਇਹਨਾਂ ਨੇ, ਨਾਂ ਵੀ ਦੱਸਦਾ ਮੈਂ ਇਹਨਾਂ ਦਾ, ਇਹ ਜਿਹੜੇ ਵਿਨ ਨੰਬਰ ਹੈ ਉਹ ਟ੍ਰੇਲਰਸ ਦੇ ਉਹ ਚੇਂਜ ਕਰਦੇ ਸੀਗੇ। ਇਹ ਇਸ ਮਾਮਲੇ 'ਚ ਸ਼ਾਇਦ ਮਾਹਿਰ ਹੋਣਗੇ ਔਰ ਇਹਨਾਂ ਕੋਲੋਂ ਟ੍ਰੇਲਰਸ, ਕਈ ਹੋਰ ਚੀਜ਼ਾਂ ਚੋਰੀ ਕੀਤਾ ਸਮਾਨ, ਜਿਹੜਾ ਪਹਿਲਾਂ ਗੁਆਚਿਆ ਹੋਇਆ ਸਮਾਨ ਹੈ ਯਾਨੀ ਉਹ 56,000 ਡਾਲਰ ਦਾ ਜ਼ਰੂਰ ਫੜਿਆ ਗਿਆ। ਬਾਕੀ ਹੋਰ ਕੁਛ ਹਾਲੇ ਜਿਹੜੀ ਪੁੱਛਤਾਛ ਚੱਲ ਰਹੀ ਹੈ। ਇਹ ਭਾਰਤੀ ਮੂਲ ਦੇ ਨੇ ਜੀ, ਸਤਵਿੰਦਰ ਸਿੰਘ ਇਹਨਾਂ ਦਾ ਨਾਮ ਹੈ, 24 ਸਾਲਾਂ ਦੇ ਨੇ ਇਹ ਔਰ ਇਹਨਾਂ ਨੂੰ ਇਸ ਮਾਮਲੇ ਦੇ ਵਿੱਚ ਚਾਰਜ ਕੀਤਾ ਗਿਆ। ਪਰ ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਸਾਡਾ ਕਾਨੂੰਨ ਕੀ ਕਹਿ ਰਿਹਾ ਔਰ ਉਸ ਨੂੰ then released on an invitation, ਉਹਨੂੰ ਬੇਲ ਤੇ ਛੱਡ ਵੀ ਦਿੱਤਾ ਗਿਆ। ਉਹਦੀ ਅਗਲੀ ਪੇਸ਼ੀ ਜਿਹੜੀ ਹੈਗੀ ਜੀ ਲੇਟਰ ਡੇਟ ਦੇ ਉੱਤੇ ਉਹਨੇ ਕੋਰਟ ਦੇ ਵਿੱਚ ਪੇਸ਼ ਹੋਣਾ। ਆਹ ਪ੍ਰੋਬਲਮ, ਸਾਡੇ ਬੰਦੇ ਨੂੰ ਫੜਦੇ ਬਾਅਦ ਚ, ਛੱਡਦੇ ਪਹਿਲਾਂ। ਔਰ ਇੱਕ ਮੈਂ ਅੱਗੇ ਵੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਜਿਸ ਯਾਦ ਹੀ ਕਰਾਉਣ ਲੱਗਿਆ, ਸਾਡੇ ਬਰੈਂਪਟਨ ਦੇ ਵਿੱਚ ਕੋਰਟ ਸੀ, ਉਸ ਕੋਰਟ ਦੇ ਵਿੱਚ ਇੱਕ ਕਾਰਾਂ ਚੋਰੀ ਕਰਨ ਵਾਲਾ ਕੋਈ ਵੀ ਹੋਇਆ, ਉਹ ਫੜਿਆ ਜੀ, ਉਹਨੂੰ ਅਦਾਲਤ ਵਿੱਚ ਪੇਸ਼ ਕੀਤਾ, ਉਹਦੀ ਬੇਲ ਹੋ ਗਈ ਹੈ। ਇਹ ਫੈਕਟ ਹੈ ਜਿਹੜਾ ਮੈਂ ਦੱਸਣ ਲੱਗਿਆ।